ਕਿਵੇਂ ਜਿਹਨੇ ਥੱਕਿਆ ਪਿਆ ਓਏ?
ਉਹ ਕਹੀ ਥਕਾ ਆਂਦੀ ਆ, ਵੱਡਾ ਵੱਡਾ ਨੂੰ ਥਕਾ ਆਂਦੀ ਕਹੀ ਤਾਂ।
ਆਹ ਨਹੀਂ ਥੱਕਦਾ, ਬਲਬੀਰ ਨਹੀਂ ਥੱਕਦਾ। ਇਹ ਦੂਜਾ ਗੱਡੀ ਹੈ, ਇਹ ਕੋਲੇ ਵਾਲੀ।
ਕੋਲੇ ਵਾਲੀ ਗੱਡੀ ਹੈ।
ਤੂੰ ਤਾਂ ਦੂਜੇ ਆ ਗਿਆ ਆਮੀ।
ਹੋਰ।
ਗੈਸ ਵਾਲਾ ਆ ਗਿਆ। ਪੈਪ ਭਾਲ ਲੇਗਾ ਬਲਬੀਰ ਫਿਰ? ਪੈਪ ਤੇ ਆਊਗੀ।
ਲੱਗੇ ਰਵਾਂਗੇ ਚੂਹੇ ਵਾਂਗੂ।
ਚੂਹੇ ਵਾਂਗੂ। ਭਾਲ ਯਾਰ, ਪੈਪ ਤਾਂ ਭਾਲ ਫਿਰ।
ਬੜਾ ਯਾਰ।
ਚੂਹਾ ਖੁੱਡ ਪੱਟ ਦਿੰਦਾ ਭੈਣ ਦੀ।
ਉਹ ਹੱਥ ਆ ਗਈ, ਇੱਥੇ ਆ ਗਈ, ਇੱਥੇ ਆ ਗਈ।
ਕਿਵੇਂ?
ਇੱਥੇ ਆ ਗਈ।
ਆ ਗਈ, ਆ ਗਈ, ਨਾਲ ਟੱਕ ਬਚ ਗਿਆ। ਇਹ ਜਮਾ ਉੱਤੇ ਪਈ ਆ ਨਾਲੇ।
ਕਿਉਂ? ਐ ਹੁਣ ਨਹੀਂ, ਉਹ ਐ ਹੋ ਜੂ।
ਮੈਂ ਕੀ ਆਖਿਆ ਸੀ, ਉਹਨਾਂ ਪੈਪ ਨਹੀਂ ਹੈਗੀ ਵੀ ਪਰਾਂ ਹੀ ਹੋਊਗੀ। ਪਰ ਇੱਥੋਂ ਪੈਪ ਸਹੀ ਹੈ, ਚਿੱਪੀ ਉੱਥੋਂ ਹੀ ਆ। ਹੁਣ ਵੀ ਹੱਲ ਉੱਥੋਂ ਹੀ ਭਾਲ ਲਓ। ਹੁਣ ਤਾਂ ਉੱਚੀ ਹੈ ਪੈਪ ਤਾਂ ਪਾਪਾ।
ਹੁਣ ਮੈਨੂੰ ਐ ਦੱਸ।
ਹੁਣ ਤਾਂ ਉੱਥੋਂ ਪੱਟ ਲਾਂਗੇ।
ਹਾਂ, ਹੁਣ ਪੈਪ ਵੱਡੇ ਹੋਣਾ ਸੀ ਨਾ, ਪੈਪ ਨੰਗੀ ਕਰੀ ਬਾਈ।
ਵੱਢ ਕੇ ਪੈਪ।
ਹੁਣ ਐ ਪੈਪ ਕੱਢਤੀ ਤੈਨੂੰ।
ਪੈਪ ਵੱਢ ਕੇ ਇੱਥੇ ਲਾਵਾਂ।
ਸੱਬਲ ਨਾਲ ਕੱਢ ਇਹਨੂੰ।
ਪਹਿਲਾਂ ਵੱਢਣੀ।
ਚੈਂਬਰ ਹੀ ਉੱਥੇ ਲਾ ਦਾਂਗੇ ਫਿਰ।
ਵੱਢਣੀ ਕੁਛ ਨਹੀਂ, ਕੇਰਾਂ ਇਹਨੂੰ ਕੱਢ।
ਖੁੱਲੀ ਕੱਚੀ ਪਈ ਹੋਈ ਪੈਪ ਹੋਈ ਜੇ ਫਿਰ ਔਖਾ ਹੋ ਜੂ। ਇਹਨੂੰ ਨੰਗੀ ਕਰੀ ਜਿਹਨੇ ਪੈਪ ਨੂੰ।
ਪਤਾ ਲੱਗੂ ਵੀ ਇੱਥੇ ਪਾਣੀ ਆਉਂਦਾ ਕਿ ਨਹੀਂ।
ਹੈਂ?
ਦੇਖ ਕੇ ਪਤਾ ਲੱਗ ਜੂਗਾ ਪਾਣੀ ਆਉਂਦਾ ਕਿ ਨਹੀਂ, ਸੁਰਾਖ ਮਾਰ ਲਾਂਗੇ ਇਹ 'ਚ ਆਪਾਂ।
ਸੁਰਾਖ ਯਾਰ ਫਿਰ।
ਐ ਉੱਤੇ ਮਾੜੇ ਮੋਟੇ ਨਾਲ ਕੀ ਹੁੰਦਾ ਯਾਰ?
ਵੱਢ ਲਓ ਪੈਪ, ਇੱਥੋਂ ਪੈਪ ਪਾ ਦਿਓ ਇਹਨੂੰ।
ਖੜ ਜਾ ਹੁਣ, ਸਾਰਾ ਕੁਝ ਕਰ।
ਚਿਪੀ ਹੋਈ ਹੈ, ਚਿਪੀ ਪਈ ਹੈ ਲੈ।
ਚਿਪੀ ਪਈ ਆ।
ਆ ਦੇ।
ਉੱਤੇ ਤੇ ਹੀ ਕੱਢੇ ਕੋਲੇ।
ਓਏ ਇੱਥੋਂ ਐ ਕਿਵੇਂ ਚਿਪੀ?
ਉਹ ਇੰਨੀ ਤਾਂ ਚਿਪੀ ਹੋਊਗੀ, ਟਰੈਕਟਰ ਵਾਲੇ ਟਰਾਲੇ ਲੰਘਦੇ ਰਹੇ ਆ।
ਨਹੀਂ, ਨਹੀਂ, ਆਹ ਭਰਦੇ ਰਹੇ ਆ।
ਇੱਥੇ ਆ ਦੁਕਾਨਾਂ ਤੋਂ ਪਹਿਲਾਂ ਪਈ ਆ ਨਾ।
ਇਹਦਾ ਪੈਪ ਹੀ ਚਿਪੀ ਹੋਈ ਹੈ ਭਰਾਵਾ।
ਨਹੀਂ, ਇੰਨੀ ਤਾਂ ਨਹੀਂ ਚਿਪੀ।
ਇੰਨੀ ਨਹੀਂ ਤਾਂ ਬੈਠੂਗੀ ਪਿਆ ਪੈਪ। ਇਹ ਪਾਈ ਨੂੰ ਪੈਪ ਨੂੰ ਘੱਟੋ ਘੱਟ 15 ਸਾਲ ਹੋ ਗਏ ਹੋਣਗੇ ਯਾਰ।
ਫੁੱਟ ਨਾ ਜਾਵੇ ਕਿਧਰ।
ਨਹੀਂ, ਹੁਣ ਨਹੀਂ ਫੁੱਟਦੀ।
ਹੁਣ ਤਾਂ ਤੇਰੇ ਹੱਥ 'ਚ ਆ, ਹੁਣ ਨਹੀਂ ਫੁੱਟਦੀ। ਚੱਕ ਵੀ, ਆਪਣੇ ਪੈਪ ਖੁੱਲ ਗਈ। ਖੁੱਲਦੀ ਨਹੀਂ ਸੀ, ਔਖੀ ਖੁੱਲਦੀ। ਵਕੀਲ ਸਾਹਿਬ ਆਏ, ਇਹਨਾਂ ਨੇ ਖੋਲ੍ਹੀ ਆ ਕੇ। ਮੈਜਿਸਟ੍ਰੇਟ ਪੜ੍ਹੇ ਲਿਖੇ ਇਨਸਾਨ ਨੇ ਨਾ, ਹਨਾ ਵਕੀਲਾ? ਚੱਲ ਵੀ ਦੱਬੀ ਰੱਖ ਕੰਮ ਕਰਾਉਣ ਤਾਂ। ਪਰ ਇਹ ਤਾਂ ਮੈਨੂੰ ਲੱਗਦਾ ਪਿੱਛੋਂ ਹੀ ਪਈ ਆ ਓਏ।
ਨਾ।
ਚੱਲ ਚੀਨਾ, ਚੱਲ, ਚੱਲ ਮੇਰਾ ਸ਼ੇਰ।
ਪਿੱਛੋਂ ਤਾਂ ਆਇਆ ਪਾਣੀ ਆਇਆ।
ਹੋਰ ਪਾਣੀ ਤਾਂ ਕੱਢਤਾ ਪਿੱਛੋਂ।
ਮੱਛੀ ਵੱਲ ਮਾਰ।
ਆਹ ਦੇਖ ਲੈ, ਭਰੀ ਖੜੀ ਆ, ਅੱਜ ਵੀ ਗਾਰ ਹੈ ਪਿਛਲੇ ਪੈਪ 'ਚ ਵੀ।
ਆਉਣ ਲੱਗੀ।
ਇਧਰੋਂ ਵੀ ਟਪਾ ਲਾਂਗੇ ਫਿਰ ਆਪਾਂ ਨੂੰ।
ਪਿਛਲਾ ਪਾਣੀ ਦੇਖ ਕੇ ਆਵਾਂ, ਚੱਲ ਪਿਆ ਕਿ ਨਾ ਉਹ। ਚੱਲ ਪਿਆ, ਹੋ ਗਈ ਖਾਲੀ ਇਹ ਵੀ। ਇੱਟਾਂ ਚੱਕਦਾ, ਇੱਟਾਂ ਬਾਹਰ। ਓਏ। ਹਜੇ ਰੇਕ ਹੈਗੀ ਐ। ਜਿਹੜੀ ਆ ਪੈਪ ਜੀ ਵੱਜਦੀ ਆ, ਸਾਕਟਾਂ ਸੂਕਟਾਂ 'ਚ ਵੱਜਦੀ ਆ ਨਾ। ਹੁਣ ਤਾਂ ਕੋਈ ਚੱਕਰ ਨਹੀਂ ਹੈਗਾ ਹੋਰ। ਬਹਿ ਜਾ ਵਕੀਲ, ਚੱਲ ਪਿਆ। ਪੈਪ ਜਮਾ ਖਾਲੀ ਕਰਕੇ ਦੇਖ ਲਿਆ ਆਪਾਂ ਇੱਕ ਵਾਰੀ, ਹਨਾ।